ਇਹ ਵੀਰ ਜੀ, ਸੜਕ ਦੇ ਉੱਪਰ ਖਲੋਤੀ ਸੀ ਕਿਤੇ ਰਾਤ ਟਰਾਲੀ ਲੱਕੜਾਂ ਵਾਲੀ ਲੱਦੀ, ਉਹਦੇ ਵਿੱਚ ਗੱਡੀ ਆ ਤੜਕੇ ਆ ਕੇ ਵੱਜੀ ਆ 6:15 ਵਜੇ।
ਕਿੰਨੇ ਸਵਾਰ ਸੀ ਗੱਡੀ 'ਚ?
ਚਾਰ ਸਵਾਰ ਸੀ ਇੱਥੇ।
ਕਿੰਨੇ ਦੀ ਮੌਤ ਹੋਈ ਬਾਈ?
ਦੋ ਦੀ ਤੇ ਮੌਕੇ ਤੇ, ਤੇ ਇੱਕ ਅਜੇ, ਇੱਕ ਦੀ ਵੀ ਦੱਸਦੇ ਵੀ ਹੋ ਗਈ ਹੋਰ ਤੇ ਇੱਕ ਹੀ ਬਚਿਆ ਜੀ।
ਬਾਈ, ਇੱਕ ਹਾਦਸਾ ਵਾਪਰਿਆ, ਕਾਹਦਾ ਕਾਹਦਾ ਵਾਪਰਿਆ ਇਹ?
ਇਹ ਵੀਰ ਜੀ, ਸੜਕ ਦੇ ਉੱਪਰ ਖਲੋਤੀ ਸੀ ਕਿਤੇ ਰਾਤ ਟਰਾਲੀ ਲੱਕੜਾਂ ਵਾਲੀ ਲੱਦੀ, ਉਹਦੇ ਵਿੱਚ ਗੱਡੀ ਆ ਤੜਕੇ ਆ ਕੇ ਵੱਜੀ ਆ 6:15 ਵਜੇ।
ਕਿੰਨੇ ਸਵਾਰ ਸੀ ਗੱਡੀ 'ਚ?
ਚਾਰ ਸਵਾਰ ਸੀ ਇੱਥੇ।
ਕਿੰਨੇ ਦੀ ਮੌਤ ਹੋਈ ਬਾਈ?
ਦੋ ਦੀ ਤੇ ਮੌਕੇ ਤੇ, ਤੇ ਇੱਕ ਅਜੇ, ਇੱਕ ਦੀ ਵੀ ਦੱਸਦੇ ਵੀ ਹੋ ਗਈ ਹੋਰ ਤੇ ਇੱਕ ਹੀ ਬਚਿਆ ਜੀ।
ਜਾਣੀ ਤਿੰਨਾਂ ਦੀ ਮੌਤ ਹੋ ਗਈ?
ਤਿੰਨ ਦੀ ਹੋ ਸਕਦੀ ਮੌਤ।
ਇਹ ਕਿਹਦੀ ਲਾਪਰਵਾਹੀ ਲੱਗਦੀ ਹੈ ਜੀ?
ਇਹ ਜੀ ਪ੍ਰਸ਼ਾਸਨ ਦੀ ਆ, ਜਿਹੜੇ ਰੋਡ ਤੇ ਰਾਤ ਦੀ ਕਿਤੇ ਖਲੋਤੀ ਆ ਤੇ ਉਹਦੇ ਕਰਕੇ ਟਰਾਲੀ ਪਾਸੇ ਨਹੀਂ ਕਰਵਾਈ ਰੋਡ ਵਾਲਿਆਂ ਵੀ ਤੇ ਜਾਂ ਪੁਲਿਸ ਵਾਲਿਆਂ ਵੀ, ਕੋਈ ਵੀ ਨਹੀਂ ਆਇਆ ਪੌੜੇ।
ਨਾ ਰਿਫਲੈਕਟਰ ਲੱਗੇ ਸੀ।
ਨਾ ਕੋਈ ਰਿਫਲੈਕਟਰ ਹੈ ਟਰਾਲੀ ਨੂੰ, ਓਵਰਲੋਡ ਟਰਾਲੀ ਆ, ਟਰੱਕ ਦਾ ਮਾਲ ਆ, ਟਾਇਰ ਥੱਲੇ ਹੈਗੇ ਨਹੀਂ ਗੇ, ਟਾਇਰ ਪਾਟੇ ਉਹਦੇ, ਉੱਥੇ ਡੱਕ ਕੇ ਟਰੈਕਟਰ ਲਾਹ ਕੇ ਭੱਜ ਕੇ ਚਲ ਗਏ ਆ।
ਮੇਰਾ ਨਾਂ ਜੀ ਰਣਜੀਤ ਸਿੰਘ ਹੈ।
ਤੇ ਇਹ ਵੀਰ ਜੀ ਘਟਨਾ ਕੀ ਵਾਪਰੀ ਹੈ ਜੀ ਆਪਣੇ ਨਾਲ?
ਘਟਨਾ ਵੀਰੇ ਬਲਜੀਤ ਸਿੰਘ, ਗੁਰਦੇਵ ਸਿੰਘ ਨੰਬਰਦਾਰ ਦਾ ਲੜਕਾ ਜਿਹੜਾ ਛੋਟਾ ਭਰਾ ਹੀ ਸਾਡਾ, ਇਹ ਜਾ ਰਿਹਾ ਸੀ ਇੱਥੋਂ ਲੁਧਿਆਣੇ, ਚਾਰ ਜਣੇ ਸੀ ਗੱਡੀ ਦੇ ਵਿੱਚ ਤੇ ਰਾਹ 'ਚ ਜਾਂਦਿਆਂ ਕੋਟ ਈਸੇ ਖਾਂ ਦੇ ਲਾਗੇ ਐਕਸੀਡੈਂਟ ਹੋ ਗਿਆ। ਲੱਕੜਾਂ ਵਾਲਾ ਟਰਾਲਾ ਸੀ ਜਾਣ ਡਿਆ, ਉਹ ਪੈਂਚਰ ਹੋ ਗਿਆ, ਉਹਦੇ ਵਿੱਚ ਗੱਡੀ ਵੱਜੀ ਹੈ ਜੀ। ਇੱਕ ਬਲਜੀਤ ਸਿੰਘ ਤੇ ਇੱਕ ਅੰਗਰੇਜ਼ ਸਿੰਘ, ਉਹ ਵੀ ਇੱਥੋਂ ਦਾ ਹੀ ਲੜਕਾ ਜਿਹੜਾ, ਇੱਕ ਜੋਬਨ ਇਹਨਾਂ ਦਾ ਨੰਬਰਦਾਰ ਉਹਨਾਂ ਦਾ, ਬਲਜੀਤ ਸਿੰਘ ਦੇ ਚਾਚੇ ਦਾ ਲੜਕਾ ਹੀ। ਇਹ ਇੱਕ ਲੜਕਾ ਅਮੀਸ਼ਾਹ ਤੋਂ ਸੀ। ਇਹ ਚਾਰ ਜਣੇ ਸੀ। ਜਿਹੜਾ ਬਲਜੀਤ ਸਿੰਘ ਤੇ ਅੰਗਰੇਜ਼ ਸਿੰਘ ਦੀ ਮੌਕੇ ਤੇ ਡੈਥ ਹੋ ਚੁੱਕੀ ਆ।
ਤੇ ਇਹ ਵੀਰ ਜੀ ਵਿਆਹਿਆ ਸੀ?
ਹਾਂਜੀ, ਹਾਂਜੀ, ਵਿਆਹਿਆ ਸੀ ਜੀ। ਛੋਟੇ ਛੋਟੇ ਬੱਚੇ ਆ ਦੋ, 2-2.5 ਸਾਲ ਦੀ ਲੜਕੀ ਆ ਤੇ ਬੇਟਾ ਵੱਡਾ।
ਇਹਨਾਂ ਦੀ ਮੌਤ ਮੌਕੇ ਤੇ ਹੋ ਗਈ ਕਿ ਬਾਅਦ ਚ ਹੋਈ?
ਇਹਨਾਂ ਦੀ ਮੌਕੇ ਤੇ ਮੌਤ ਹੋ ਗਈ ਵੀਰ ਜੀ।
ਤੇ ਦੂਜਿਆਂ ਦੀ ਕੀ ਹਾਲਤ ਦੱਸਦੀ ਜੀ?
ਦੂਜੇ ਅੰਗਰੇਜ਼ ਸਿੰਘ ਦੀ ਵੀ ਮੌਕੇ ਤੇ ਮੌਤ ਹੋ ਚੁੱਕੀ ਆ। ਜਿਹੜਾ ਜੋਬਨ ਆ ਉਹਦੀ ਤੇ ਦੂਜਾ ਲੜਕਾ ਜਿਹੜਾ ਅਮੀਸ਼ਾਹ ਦਾ, ਉਹਨਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ।
ਸਰ, ਇੱਕ ਐਕਸੀਡੈਂਟ ਹੋਇਆ ਰੋਡ ਤੇ, ਕਾਹਦਾ ਕਾਹਦਾ ਹੋਇਆ ਜੀ? ਕਿ ਕਿੰਨੇ ਸੀਗੇ ਸਵਾਰ ਗੱਡੀ 'ਚ?
ਇਹਦੇ ਵਿੱਚ ਚਾਰ ਮੁੰਡੇ ਸੀ। ਇਹ ਚਾਰੇ ਖਾਲੜੇ ਦੇ ਆ, ਜ਼ਿਲ੍ਹਾ ਤਰਨਤਾਰਨ ਦੇ।
ਕਿੱਥੋਂ ਕਿੱਥੋਂ ਕਿੱਥੇ ਜਾ ਰਹੇ ਸਰ?
ਇਹ ਖਾਲੜੇ ਤੋਂ ਜਾ ਰਹੇ ਲੁਧਿਆਣੇ, ਇਹ ਸਟੀਲ ਫੈਕਟਰੀ ਵਿੱਚ ਕੰਮ ਕਰਦੇ ਸਾਹਨੇਵਾਲ।
ਰੋਡ ਐਕਸੀਡੈਂਟ ਹੋਇਆ ਕਾਹਦੇ ਨਾਲ ਸਰ?
ਰੋਡ ਐਕਸੀਡੈਂਟ, ਇੱਕ ਟਰਾਲਾ ਖੜਾ ਵਾ ਲੱਕੜਾਂ ਵਾਲਾ ਤੇ ਉਹਦੇ ਵਿੱਚ ਪਿੱਛੋਂ ਇਹ ਮਤਲਬ ਗੱਡੀ ਵੱਜੀ ਆ।
ਕਿੰਨਿਆਂ ਦੀ ਮੌਤ ਸਰ ਹੋਈ ਹੈ?
ਹਾਲਾਂ ਤੇ ਸਾਨੂੰ ਦੋ ਦੀ ਇਨਫੋਰਮੇਸ਼ਨ ਆ, ਦੋ ਤੇ ਦੋ ਜਿਹੜੇ ਹੈਗੇ ਆ ਉਹ ਉਹਨਾਂ ਨੂੰ ਹਸਪਤਾਲ ਦੇ ਵਿੱਚ ਰੈਫਰ ਕੀਤਾ ਆ।
ਅੱਗੇ ਕਾਰਵਾਈ ਕਿਸ ਤਰ੍ਹਾਂ ਦੀ ਸਰ ਚੱਲ ਰਹੀ?
ਕਾਰਵਾਈ ਬਸ ਮਾਹੌਲ ਦੇ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਵੀ ਪਰਚਾ ਬਣਦਾ ਵਾ, ਉਸ ਹਿਸਾਬ ਨਾਲ ਹੀ ਕਾਰਵਾਈ ਮਤਲਬ ਕਰਾਂਗੇ, ਪਰਚਾ ਕਰਾਂਗੇ।